ਕੁਝ ਪੁੱਛਦੇ ਨੇ ਯਾਰ ਮੇਰੇ, ਅਵਤਾਰ ਕਿਹੜੀਆਂ ਰਮਜਾਂ ਵਿੱਚ ਰਹਿੰਦਾ ਏਂ? ਅਸੀਂ ਪੁੱਛਦੇ ਆਂ ਹਾਲ ਤੇਰਾ, ਤੂੰ ਦਿਲ ਦੇ ਜ਼ਖ਼ਮਾਂ ਨੂੰ ਖੋਲ੍ਹ ਕੇ ਬਹਿਨਾ ਏਂ। ਦੱਸ ਕਿਵੇਂ ਕਹੀਏ ਤੈਨੂੰ ਆਪਣਾ ਯਾਰ, ਯਾਰ ਤੂੰ ਪਹਿਲਾਂ ਵਰਗਾ ਨਾ ਰਿਹਾ। ਤੂੰ ਜ਼ੁਬਾਨ ਬਦਲ ਲਈ, ਢੰਗ ਬਦਲ ਲਿਆ, ਨਾਲੇ ਬਦਲ ਲਿਆ ਏ ਤੂੰ ਆਪਣਾ ਰੂਪ। ਕਦੇ ਰਹਿੰਦਾ ਸਾਡੇ ਨਾਲ ਸੀ, ਹੁਣ ਰਹਿੰਦਾ ਏ ਸਾਥੋਂ ਦੂਰ। ਕਦੇ ਰਹਿੰਦਾ ਸਾਡੇ ਨਾਲ ਸੀ, ਹੁਣ ਰਹਿੰਦਾ ਏ ਸਾਥੋਂ ਦੂਰ। ਨਾ ਤੂੰ ਆਉਣਾ ਏ, ਨਾ ਜਾਨਾ ਏ, ਦੱਸ ਕਿਹੜੀਆਂ ਰਮਜ਼ਾਂ ਵਿੱਚ ਗਾਨਾ ਏ। ਨਾ ਤੂੰ ਆਉਣਾ ਏ, ਨਾ ਜਾਨਾ ਏ, ਦੱਸ ਕਿਹੜੀਆਂ ਰਮਜ਼ਾਂ ਵਿੱਚ ਗਾਨਾ ਏ। ਨਾ ਗੱਲ ਕਰੇ ਤੂੰ ਸਾਡੇ ਨਾਲ, ਨਾ ਸਾਹਮਣੇ ਸਾਡੇ ਤੂੰ ਆਉਣਾ ਏ। ਇੱਕ ਵਾਰੀ ਤਾਂ ਮਿਲ ਜਾ ਯਾਰਾ, ਅਵਤਾਰ ਕਿਉਂ ਬਦਲਦਾ ਜਾਨਾ ਏ? ਇੱਕ ਵਾਰੀ ਤਾਂ ਮਿਲ ਜਾ ਯਾਰਾ, ਅਵਤਾਰ ਕਿਉਂ ਬਦਲਦਾ ਜਾਨਾ ਏ? ਜਿਉਂਦੇ ਵਸਦੇ ਰਹੋ।